ਜਿਸ ਤਰ੍ਹਾਂ ਕਿ ਪੂਰੇ ਪੰਜਾਬ ਵਿੱਚ ਹੜ੍ਹਾਂ ਦੀ ਮਾਰ ਵੱਜੀ ਹੈ ਤਾਂ ਬਹੁਤ ਤਰਾਸਦੀ ਹੋਈ ਹੈ। ਲੋਕ ਕਈ ਜਗ੍ਹਾ ਤੇ ਤਾਂ ਰੋਟੀ ਤੋਂ ਵੀ ਔਖੇ ਹੋਏ ਪਏ ਨੇ। ਹਾਲਾਂਕਿ ਸਾਡੇ ਅੰਨਦਾਤਾ ਨੇ, ਪਰ ਇਸ ਟਾਈਮ ਜੇ ਮੁਸੀਬਤ ਉਹਨਾਂ ਤੇ ਆਈ ਹੈ ਤਾਂ ਹਰ ਇੱਕ ਐਨਜੀਓ, ਹਰ ਇੱਕ ਵਰਗ ਦੇ ਲੋਕ ਉਹਨਾਂ ਨਾਲ ਖੜੇ ਹੋ ਰਹੇ ਨੇ। ਤਾਂ ਅੱਜ ਬੜੀ ਖੁਸ਼ੀ ਹੋ ਰਹੀ ਹੈ ਜੀ ਕਿ ਨਿਹੰਗ ਫੌਜਾਂ ਬਾਬਾ ਜੀ ਅ, ਸਾਡੇ ਨਾਲ ਜਿਹੜਾ ਅੱਜ ਹੜ੍ਹ ਪੀੜਤਾਂ ਵਾਸਤੇ ਬਹੁਤ ਵਿਸ਼ਾਲ ਰਸਦ ਜਿਹੜੀ ਉਹ ਲੈ ਕੇ ਚੱਲੇ ਨੇ। ਤੇ ਆਪਾਂ ਪਹਿਲਾਂ ਬਾਬਾ ਜੀ ਨਾਲ ਗੱਲਬਾਤ ਵੀ ਕਰ ਲੈਂਦੇ ਹਾਂ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸੰਗਤ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਫਿਰ ਫਤਿਹ ਸਾਂਝੀ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਜੋ ਸਾਡੇ ਭਾਜੀ ਹੁਣਾਂ ਨੇ ਦੱਸ ਦਿੱਤਾ, ਜੋ ਹੜ੍ਹਾਂ ਹੇਠ ਜੋ ਘਰਾਂ ਦੇ ਘਰ ਤਬਾਹ ਹੋ ਗਏ, ਹਾਂਜੀ, ਕਿ ਜੋ ਅੱਜ ਵੱਡੇ ਵੱਡੇ ਕਹਿ ਲਓ ਕਿ ਆਰਟਿਸਟ ਇੱਧਰਲੇ ਪਾਸੇ ਹੋਏ ਆ, ਬੜੀਆਂ ਸੇਵਾਵਾਂ ਵੱਡੀਆਂ ਚੱਲ ਰਹੀਆਂ, ਉੱਥੇ ਅਸੀਂ ਵੀ ਡੇਰਾ ਬਾਬਾ ਨਾਨਕ ਜੋ ਸਾਡਾ ਜਥਾ ਗੁਰਜੋਤ ਪ੍ਰਕਾਸ਼ ਪ੍ਰਚਾਰਕ ਜਥਾ ਦਾਸ ਭਾਈ ਜਸ਼ਨਪ੍ਰੀਤ ਸਿੰਘ, ਸਾਡੇ ਮਹਾਂਪੁਰਖ ਬਾਬਾ ਲਖਵੀਰ ਸਿੰਘ, ਸੰਤ ਬਾਬਾ ਰੋਸ਼ਨ ਸਿੰਘ ਜੀ ਝੰਗੀ ਵਾਲੇ ਮਹਾਂਪੁਰਖ, ਜਿਨ੍ਹਾਂ ਦੇ ਪਰਥਾਏ ਮੇਰਾ ਜਨਮ ਹੋਇਆ। ਕਹਿਣ ਦਾ ਭਾਵ ਕਿ ਜਿੰਨੇ ਸਾਧੂ ਸੰਤ ਆ ਨਿਹੰਗ ਸਿੰਘ ਫੌਜਾਂ 'ਚ, ਜਿੰਨੇ ਸਾਧੂ ਸਾਡੇ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਤੇ ਸੰਗਤ ਦੇ ਸੇ ਸੇ ਕਹਿ ਲਓ ਕਿ ਮਦਦ ਦੇ ਨਾਲ, ਸਹਿਯੋਗ ਨਾਲ ਜੋ ਅਸੀਂ ਸੁੱਕੀ ਰਸਤ ਅੱਜ ਸੇਵਾ ਕੇ ਲੈ ਕੇ ਚੱਲੇ ਆ। ਬਾਕੀ ਜਿੱਦਾਂ ਜਿੱਦਾਂ ਵੀ ਹੋਏਗਾ ਤੇ ਸਾਡੇ ਕੈਮਰਾਮੈਨ ਦੱਸੀ ਜਾਣਗੇ। ਕਿ ਕਹਿਣ ਦਾ ਭਾਵ ਇਹ ਕਹਿੰਦੇ ਕਿ ਦੇਖੋ, ਜਿਨ੍ਹਾਂ ਕੋ ਅਰਬਾਂ ਖਰਬਾਂ ਤੱਕ ਪੈਸਾ ਨਾ ਲੋਕਾਂ ਕੋਲੋਂ, ਉਹਨਾਂ ਨੂੰ ਬੇਨਤੀ ਕਰਦਾ ਚਾਹੁੰਦਾ, ਦੇਖੋ ਅਸੀਂ ਬੰਦੇ ਦੀ ਕਮੀਆਂ ਬਹੁਤ ਫੜਦੇ ਹਾਂ, ਕੋਈ ਬੰਦਾ ਮਾੜਾ ਕਰਮ ਕਰਦਾ ਉਹਨੂੰ ਫੜਦੇ ਆ। ਜਦੋਂ ਬੰਦਾ ਕੋਈ ਸੇਵਾਵਾਂ ਕਰਦਾ ਨਾ ਅੱਗੇ ਲੱਗ ਕੇ, ਜੋ ਬੰਦਾ ਸੇਵਾਵਾਂ ਕਰਦਾ ਉਹ ਵੀ ਦੇਖਿਆ ਕਰੋ, ਕਿ ਘਟੀਆ ਕਰਮ ਨਾ ਦੇਖਿਆ ਕਰੋ। ਘਟੀਆ ਕਰਮ ਹਰ ਇੱਕ ਬੰਦੇ ਕੋ ਹੁੰਦਾ। ਜਦੋਂ ਨਿਹੰਗ ਸਿੰਘ ਫੌਜਾਂ ਹਰ ਇੱਕ ਮੁਸੀਬਤ 'ਚ ਅੱਗੇ ਹੋ ਕੇ ਖੜਦੀਆਂ, ਲੜਦੀਆਂ, ਉਹ ਵੀ ਦੇਖਿਆ ਕਰੋ। ਗੁਰੂ ਦੀਆਂ ਫੌਜਾਂ ਸਭ ਤੋਂ ਅੱਗੇ ਹੁੰਦੀਆਂ ਵੈ, ਧੰਨ ਕਾ ਕਲਗੀਧਰ ਪਾਤਸ਼ਾਹ ਮਹਾਰਾਜ ਤੇ ਸ਼ਹੀਦ ਸਿੰਘਾਂ ਦੀ ਮਿਹਰ ਦੇ ਨਾਲ। ਬਾਕੀ ਜੇ ਬਾਕੀ ਆਪਣੇ ਰ- ਰਹਿੰਦੀਆਂ ਵਿਚਾਰਾਂ ਕਰਾਂਗੇ ਅਸੀਂ ਰੁਕ ਕੇ ਰਾਹ 'ਚ, ਕਿ ਜੋ ਦੋ ਤਿੰਨ ਸਿੰਗਰ ਅਸੀਂ ਉਹਨਾਂ ਦੇ ਖਿਲਾਫ ਵੀ ਇੱਕ ਅੱਜ ਗੱਲ ਕਰਨੀ ਹੈ, ਮੁੱਦਾ ਚੱਕਣਾ ਹੈ, ਉਹ ਅਸੀਂ ਬਾਅਦ 'ਚੋਂ ਗੱਲ ਕਰਾਂਗੇ। ਬਾਕੀ ਅਸੀਂ ਜੋ ਸ਼ਹੀਦਾਂ ਨੂੰ ਚੇਤੇ ਕਰਦੇ ਹਾਂ, ਅਸੀਂ ਇੱਥੋਂ ਹੁਣ ਚਾਲਾ ਪਾਵਾਂਗੇ। ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਿੱਧੀ ਗੱਲ ਆ, ਆਪਾਂ ਨੂੰ ਯਕੀਨ ਨਹੀਂ ਕਿਸੇ ਪਿੱਛੇ ਹੋਈ ਆ ਫਿਰ ਮੈਨੂੰ ਨਾ ਮੱਝ।
ਕਰਾਂਗੇ। ਦੇਖੋ ਜੀ, ਮਾੜਾ ਪਿੱਛੇ ਜਗ੍ਹਾ ਦੋ ਹੁਣ ਮਾੜਾ ਮਾੜਾ ਪਿੱਛੇ ਹੋ। ਸਾਰਿਆਂ ਨੂੰ ਦੇ ਗਿਆ, ਮਾੜਾ ਪਿੱਛੇ ਹੋ ਜਾਓ, ਬੇਨਤੀ ਆ ਤੁਹਾਡੇ ਚਰਨਾਂ 'ਚ। ਬ੍ਰੈਡ ਕੱਢੋ ਵਿੱਚੋਂ, ਇਦਾਂ ਨਾ ਕਰੋ, ਦਰਜਨ ਵਿੱਚੋਂ ਕੱਢ ਕੇ ਉੱਤੇ ਰੱਖ ਕੇ ਕੇਲੇ ਲੈਣ ਲਾ ਲਓ ਮੇਰਾ ਪੁੱਤ, ਲੈਣ ਲਾਓ ਨਾ।
ਕਛੂਆ ਚਾਹੀਦਾ ਵੀ ਦੱਸ ਦੇ ਲੈਣਾ ਕਿ ਲੋ ਜੀ। ਇੱਕ ਇੱਕ ਲੈਣਾ ਮਾਤਾ ਬਾਜੂ ਕੇ ਫੇਰ ਲੈ ਲਿਓ। ਇੱਥੇ ਹੀ ਵੰਡ ਕੇ ਜਾਣਾ ਅਸੀਂ, ਇੱਥੇ ਹੀ ਵੰਡ ਕੇ ਜਾਣਾ ਤੁਹਾਡੇ ਕੀ।
ਨਿਆਣਾ ਬੱਤੀ ਆ ਫੁੱਟੀਆਂ ਦਾ, ਨਿਆਣੇ ਦੇ ਤੂੰ ਨਿਆਣੇ ਲਿਆਓ।
ਯਾਰ ਜੋ ਮਿਲਦਾ ਨਾ ਲੰਗਰ ਉਹ ਲੈ ਲਓ।
ਲਈ ਜਾਓ।
ਲਓ ਜੀ, ਲਓ ਜੀ, ਲਓ ਜੀ।
ਕੇਲਾ ਨਹੀਂ ਦੇਣਾ, ਕੇਲਾ ਨਹੀਂ ਦੇਣਾ ਮਾਤਾ ਨੂੰ। ਕੇਲਾ ਦਿਓ ਆ ਦੋ ਕੇਲਾ ਵੀ ਮਿਲ ਗਿਆ। ਕੇਲਾ ਇਹਨੂੰ ਦਿਓ, ਫਰੂਟੀ ਦਿਓ ਇਹਨਾਂ ਨੂੰ, ਫਰੂਟੀ ਦਿਓ। ਇੱਕ ਹੋਰ ਦਿਓ, ਇੱਕ ਹੋਰ ਦਿਓ। ਫਰੂਟ ਕਿੰਨੇ ਦਾ, ਕੀ ਲੈਣਾ?
ਚਿਪਸ ਨਹੀਂ ਆ। ਆ ਫੜੀ ਫਰੂਟੀ ਫੜੀ।
ਕੋਈ ਜੂਸ ਜਸ ਕੋਈ ਆ ਲੈ ਲੈ ਜੂਸ ਜਸ ਜੂਸ ਹੀ ਪੀਣਾ ਵਾ ਇਹਦੇ ਤੇ ਖਾਣੇ ਆ।
ਡੱਬਾ ਖੋਲੀ ਫਰੂਟੀ
ਕੇਲਾ ਨਹੀਂ ਹੈ।
ਲੈ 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 ਤੂੰ ਲੈ ਲੈ ਚੱਲ ਚੱਲ ਚੱਲ।
ਮਾਤਾ ਜੀ, ਦੋਰੀ ਦੋਰੀ।
ਦਿੱਤਾ ਹੀ ਨਾ ਨਿਆਣੇ ਲੈ ਲੈਂਦੇ, ਫੜੀ ਹੋਈ ਆ।
ਆ ਲੈ ਲਓ, ਆ ਦੇ ਇੱਧਰ, ਇੱਧਰ ਦੇ।
ਇੱਧਰ ਆ ਜਾਓ।
ਅਕੇਲੇ ਦੇ ਦੇ।
ਕੇਲੇ ਉਧਰੋਂ ਕੱਢਣੇ ਪੈਣੇ।
ਲੈ ਮੈਂ ਫੜਾਵਾਂ ਤੈਨੂੰ।
ਮਿਲ ਗਿਆ ਨਾ, ਮਿਲ ਗਿਆ ਨਾ। ਸੇਵਾ ਹਜੇ ਤਿਆਰ ਕਰ ਲੈਂਦੇ, ਫਿਰ ਲੈ ਲਈ ਆਹ ਫੜ ਲੈ।
ਲੋਕਾਂ ਦਾ ਰੁੜ ਗਿਆ ਵਾ, ਕੋਈ ਦਾਣਾ
ਆ ਲੋ ਜੀ, ਘੋਨੇਵਾਲ ਪਿੰਡ ਵਿੱਚ ਆਏ ਆ ਲੋਕ ਜਿਹੜਾ ਅ, ਦੁੱਖ ਦੱਸ ਰਹੇ ਨੇ। ਭਾਜੀ, ਕਿੰਨਾ ਕੁ ਨੁਕਸਾਨ ਹੋਇਆ ਸੀ ਇੱਥੇ?
ਨੁਕਸਾਨ ਵੀਰ ਜੀ ਘਰ ਘਰ ਸਾਰਾ ਬਰਾਬਰ ਦਾ ਹੀ ਹੋ ਗਿਆ ਵਾ। ਕੋਈ ਚੀਜ਼ ਡੰਗਰ ਡੁੰਗਰ ਜੋ ਰੁੜ ਗਏ ਲੋਕਾਂ ਦੇ, ਕੋਈ ਕਣਕ ਨਹੀਂ ਬਚੀ, ਕੋਈ ਵਸਤੂ ਨਹੀਂ ਬਚੀ। ਬਾਹਰੋਂ ਵਸਤੂ ਬਹੁਤ ਸੇਵਾ ਕਰਨ ਦੇ ਆਣ ਕੇ ਬਾਬੇ, ਤੁਸੀਂ ਵੇਖਣ ਹੀ ਡਏ ਹੋ। ਹਾਂਜੀ।
ਮੈਂ ਕਿ ਛੇ ਸੱਤ ਫੁੱਟ ਪਾਣੀ ਆ ਗਿਆ ਸੀਗਾ, ਕਿੰਨਾ ਆ ਗਿਆ?
ਪਾਣੀ ਵੇਖੋ ਜੀ, ਉਹ ਲੈਵਲ ਕਿੱਥੇ ਹੋਇਆ, ਉਹ ਗੇਟ ਦੇ ਉੱਥੇ ਪਾਣੀ ਚਲ ਗਿਆ ਸੀਗਾ।
ਅੱਠ ਨੌਂ ਫੁੱਟ ਉੱਪਰ।
ਹਾਂਜੀ, ਇੰਨਾ ਪਾਣੀ ਤਾਂ ਚਲ ਗਿਆ ਸੀਗਾ।
ਤੇ ਸਾਰਾ ਪਿੰਡ ਖਾਲੀ ਕਰਨਾ ਪਿਆ ਸੀਗਾ ਕਿ ਛੱਤਾਂ
ਨਹੀਂ, ਪਿੰਡ ਦੇ ਸੱਤਾਂ ਚੜ ਗਏ ਲੋਕ ਉੱਚੇ ਥਾਂ 'ਚ ਤੇ ਮਤਲਬ ਕਿਸੇ ਦੇ ਲਾਗੇ ਨੀਵਾਂ ਸੀ ਤਾਂ ਦੂਜੇ ਦੇ ਲਾਗੇ ਚਲ ਗਿਆ ਗੁਆਂਢੀਆਂ ਨਾਲ, ਇਦਾਂ ਵਿਚਾਰੇ ਰਹਿ ਗਏ ਤੇ ਬਚੇ ਨੇ। ਬਹੁਤ ਮਾੜੀ ਹਾਲਤ ਹੋ ਗਈ ਪਿੰਡ ਦੀ, ਤੁਸੀਂ ਵੇਖਿਆ ਹੀ ਆ।
ਹੁਣ ਕਿਸ ਚੀਜ਼ ਦੀ ਜ਼ਿਆਦਾ ਜ਼ਰੂਰਤ ਹੈ ਪਿੰਡ ਵਿੱਚ?
ਹੁਣ ਤਾਂ ਹਰ ਇੱਕ ਚੀਜ਼ ਦੀ ਜ਼ਰੂਰਤ ਆ, ਮਾਲ ਡੰਗਰ ਵਾਸਤੇ ਚਾਰਾ, ਹਰ ਇੱਕ ਚੀਜ਼ ਵਾਸਤੇ ਹੋਣ ਡਈ ਸੇਵਾ ਬਹੁਤ ਕਰਨ ਡੇ, ਦੁਨੀਆ ਬਾਹਰੋਂ ਕਰਨ ਡੇ ਨੇ, ਹਰ ਚੀਜ਼ ਦੀ ਵਸਤੂ ਹੋਣ ਡਈ ਆ।
ਅ, ਲੋ ਜੀ, ਤੁਹਾਨੂੰ ਦੱਸ ਦਈਏ ਕਿ ਇੱਥੇ ਸਾਰੇ ਜਿਹੜੇ ਅ, ਇੱਕ ਵਾਰੀ ਵਰਤਾ ਦਿੱਤਾ, ਫਿਰ ਵੀ ਲੋਕ ਚਾਰ ਚਾਰ ਪੰਜ ਪੰਜ ਵਾਰੀ ਫਿਰ ਵਾਪਸ ਆ ਰਹੇ ਨੇ। ਤਾਂ ਆਹ ਚੀਜ਼ ਨੂੰ ਵੇਖਦੇ ਹੋਏ ਬਾਬਾ ਜੀ ਨੇ ਜਿਹੜੀ ਗੱਡੀ ਅੱਗੇ ਚਲਾ ਲਈ ਹੈ ਜੀ। ਅਸੀਂ ਉਸ ਅ, ਜਗ੍ਹਾ ਤੇ ਆਏ ਆ ਜਿੱਥੇ ਘਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਜਿੱਥੇ ਹੋਇਆ। ਤਾਂ ਦੇਖ ਸਕਦੇ ਕਿ ਪਿੱਛੇ ਪੂਰੇ ਘਰ ਦੇ ਘਰ ਪੂਰੇ ਤਬਾਹ ਹੋ ਚੁੱਕੇ ਨੇ, ਸਾਈਡਾਂ ਜਿਹੜੀਆਂ ਬਹਿ ਚੁੱਕੀਆਂ ਹੋਈਆਂ ਨੇ। ਬਾਬਾ ਜੀ ਜਿੱਥੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਅ, ਸਾਰਿਆਂ ਦਾ ਹਾਲ ਚਾਲ ਪੁੱਛਿਆ ਜਾ ਰਿਹਾ ਵੀ ਕੋਈ ਨੁਕਸਾਨ ਹੋਇਆ। ਨਾਲ ਮੇਰੀ ਪੰਜ ਫੁੱਟ ਪੰਜ ਛੇ ਇੰਚ ਹਾਈਟ ਹੈ, ਤਾਂ ਇਹ ਇਸ ਤੋਂ ਵੀ ਉੱਪਰ ਜਿਹੜਾ ਪਾਣੀ ਤਾਂ ਉਹ ਉੱਥੇ ਤੱਕ ਪਾਣੀ ਜਿਹੜਾ ਉਹ ਚਲ ਗਿਆ ਸੀ। ਉਹ ਦੇਖੋ ਜੀ, ਆ ਪਾਣੀ ਦਾ ਨਿਸ਼ਾਨ ਜਿਹੜਾ ਬਣ ਗਿਆ ਇੱਥੇ। ਪੂਰੇ ਸੱਤ ਦਿਨ ਪਾਣੀ ਇਹਨਾਂ ਦੇ ਘਰਾਂ 'ਚ ਰਹਿ ਗਿਆ। ਬਾਬਾ ਜੀ ਹਾਲ ਚਾਲ ਪੁੱਛਣ ਆਏ ਨੇ।
ਪੁਆਇੰਟ ਨੋਟ ਕੀਤਾ। ਅਸੀਂ ਪਿੱਛੇ ਵੰਡ ਇਹ ਨਾ ਚੀਜ਼ ਵੰਡ ਕੇ ਆਏ, ਲੰਗਰ ਵੰਡ ਕੇ ਆਏ। ਚਲੋ ਮਹਾਰਾਜ ਦਾ ਅਸੀਂ ਤੇ ਕੁਛ ਵੀ ਨਹੀਂ ਕਰ ਸਕਦੇ ਹਨਾ, ਮਹਾਰਾਜ ਦੀ ਦੇਣ ਆ। ਦੇਖੋ ਹੈਗਾ ਉਹਨਾਂ ਕੋਲ ਪਿੱਛੇ ਲੰਗਰ ਹੈਗਾ, ਕਮੀ ਨਹੀਂ ਮਹਾਰਾਜ ਦੀ ਹਨਾ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕੋਈ ਕਹਿ ਲਓ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਵੀਹ ਰੁਪਏ ਦਾ ਲਾਇਆ ਲੰਗਰ ਮੁੱਕਦਾ ਨਹੀਂ। ਜਿਹਨਾਂ ਨੂੰ ਸਬਰ ਹੈ ਨਾ, ਸਬਰ ਤੇ ਸੰਤੋਖ, ਇਹਨਾਂ ਨੂੰ ਮੈਂ ਪੁੱਛਿਆ ਜੀ, ਆਹ ਕੈਮਰਾ ਮਾਰਿਓ ਸਾਡੇ ਭਾਈ ਸਾਹਿਬ, ਜਿਹਨਾਂ ਨੂੰ ਅਸੀਂ ਇਹਨਾਂ ਨੂੰ ਅਸੀਂ ਮਤਲਬ ਕਿ ਮਿਲੇ ਆ ਪਰਿਵਾਰ ਨੂੰ, ਕਿ ਦੇਖੋ ਕਿੰਨੀ ਇਹਨਾਂ ਤੇ ਦਿਲ 'ਚ ਭਾਵਨਾ ਵੈ, ਹਾਂਜੀ, ਕਿੰਨਾ ਪ੍ਰੇਮ ਆ। ਇੱਕ ਤੇ ਸਾਨੂੰ ਜਲ ਪਾਣੀ ਛਕਾਇਆ, ਦੂਜੀ ਗੱਲ ਕਹਿੰਦੇ ਨਹੀਂ ਬਾਬਾ ਜੀ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਮਿਹਰ ਏ। ਇਹਨੂੰ ਕਹਿੰਦੇ ਇਹ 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 ਹੁੰਦਾ ਸਬਰ, ਤੇ ਇਹੋ ਜਿਹੇ ਆਦਮੀ ਇਹੋ ਜਿਹੇ ਬੰਦੇ ਕਿਤੇ ਕਿਤੇ ਮਿਲਦੇ ਆ।
ਅ, ਅਸੀਂ ਜਿੱਦਾਂ ਬਾਬਾ ਜੀ ਅੱਜ ਸਾਰਾ ਰਾਊਂਡ ਲੈਣ ਵੀ ਆਏ ਨੇ ਨਾਲ, ਪੂਰੇ ਪੂਰੇ ਪਿੰਡਾਂ ਦੇ ਵਿੱਚ ਜਾ ਜਾ ਕੇ ਦੇਖ ਰਹੇ ਨੇ ਵੀ ਕਿੱਥੇ ਕਿੱਥੇ ਦਿੱਕਤ ਪਰੇਸ਼ਾਨੀ ਆ ਰਹੀ ਹੈ ਬਾਬਾ।
ਤਿੰਨ ਤਿੰਨ ਫੁੱਟ ਰੇਤ ਚੜ ਗਈ ਹੈ ਜੀ। ਆਹ ਦੇਖੋ, ਇਹ ਤਿੰਨ ਤਿੰਨ ਫੁੱਟ ਨਾ ਰੇਤ ਚੜ ਗਈ ਹੈ ਜੀ। ਇਹ ਤੁਸੀਂ ਮੰਨ ਕੇ ਚੱਲੋ ਪੰਜ ਸੱਤ ਸੈਂਕੜੇ ਜਾਂ ਉਹ ਤੋਂ ਵੀ ਜ਼ਿਆਦਾ, ਇੱਕ ਟਿੱਪਰ ਦੋ ਟਿੱਪਰ ਰੇਤ ਦੇ ਹੀ ਹੋਣਗੇ ਵੇਸ ਪੈਲੀ ਦੀ ਮਿਲਣਗੇ। ਜੇ ਆਪਾਂ ਗੱਲ ਕਰੀਏ ਕਿ ਇਹ ਜਿਹੜਾ ਇੰਨਾ ਨੁਕਸਾਨ ਹੋਇਆ, ਇੱਕ ਦੋ ਪੈਰਾਂ ਤੇ ਆਉਣੇ, ਇਹ ਸਾਲਾਂ ਦੇ ਸਾਲ ਲੱਗ ਜਾਣੇ। ਕਿ ਇੰਨੀ ਫਸਲ ਦਾ ਕੰਮ ਤਬਾਹ ਹੋਇਆ ਕਿ ਰੰਗ ਹੀ ਬਦਲ ਗਿਆ ਫਸਲ ਦਾ। ਦੇਖੋ ਜੀ, ਪਿੰਡ ਅੱਜ ਘੋਨੇ ਵਾਲੇ 'ਚ ਅਸੀਂ ਆਏ ਆ ਤੇ ਪੈਂਦਾ ਵੈ ਰਮਦਾਸ ਦੇ ਕੋਲ ਪਿੰਡ। ਤੇ ਦੇਖੋ ਜੀ, ਆ ਤੁਸੀਂ ਦੇਖੋ ਕਿ ਆ ਜਿਹੜੀ ਸੜਕ ਆ, ਸੜਕ ਕਿੰਨੀ ਮੋਟੀ ਹੁੰਦੀ, ਲੁੱਕ ਕਿੰਨੀ ਪਈ ਹੁੰਦੀ, ਇੰਨੀ ਜ਼ੋਰ ਦੇ ਨਾਲ ਪਾਣੀ ਆਇਆ ਕਿ ਆਰ ਪਾਰ ਕਰ ਗਿਆ ਸੜਕ।
ਉਹ ਜੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਲੈ ਇੰਨੀ ਵੱਡੀ ਨੁਕਸਾਨ ਜਿਹੜਾ ਹੋਇਆ ਆ, ਕਿਸੇ ਵਕਤ ਵੀ ਜਿਹੜੀ ਕੋਠੀ ਆ ਪਿੱਛੇ ਪਾਣੀ ਦਾ ਤੁਹਾਨੂੰ ਦਿਖਾ ਦਈਏ ਮਾਰ, ਇਹ ਹਲੇ ਵੀ ਉਸੇ ਤਰ੍ਹਾਂ ਦੀ ਉਦਾਂ ਹੀ ਹੈ। ਬਹੁਤ ਜ਼ਿਆਦਾ ਨੁਕਸਾਨ ਜਿਹੜਾ ਪੂਰੀ ਨਵੀਂ ਕੋਠੀ ਸੀਗੀ ਉਹ ਨੀਹਾਂ ਬੈਠਣ ਕਰਕੇ ਸਾਰੀ ਸਾਰੀ ਕੋਠੀ ਉਸ ਪਾਸੇ ਨੂੰ ਜਾ ਪਈ ਹੈ। ਅੰਤਾ ਦਾ ਹੀ ਹੋ ਗਿਆ ਜੀ ਇੱਥੇ।
ਹਾਂਜੀ ਭਾਜੀ, ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਹੈ।
ਬਾਬੇ, ਪਾਣੀ ਇੱਧਰੋਂ ਚੱਲਿਆ ਸਾਰਾ ਇਦਾਂ?
ਨਹੀਂ, ਪਿੱਛੋਂ ਬੰਨ ਟੁੱਟਾ ਸਾਰਾ, ਪਾਣੀ ਪੰਜ ਦਿਨ ਪਾਣੀ ਚੱਲਦਾ ਰਿਹਾ ਇੱਥੇ।
ਪੰਜ ਦਿਨ ਵਿੱਚੋਂ ਇਹਦੇ ਵਿੱਚੋਂ ਚੱਲਦਾ ਹੀ ਰਿਹਾ ਹੋਣਾ ਪਾਣੀ ਨਾ, ਨੀਹਾਂ ਪੈ ਗਈਆਂ ਪਿੱਛੋਂ।
ਨੀਹਾਂ ਬਹਿ ਗਈਆਂ, ਸਾਰੀਆਂ ਬਹਿ ਗਈਆਂ।
ਪਾਣੀ ਤਾਂ ਹਾਲੇ ਵੀ ਵਿੱਚ ਹੈਗਾ।
ਹਾਂਜੀ ਹਾਂਜੀ, ਪਿੱਛੇ ਡੁੰਮ ਪੈ ਗਿਆ, ਪੰਜ ਵੀਹ ਵੀਹ ਫੁੱਟ ਡੁੰਮ ਹੈ ਪਿੱਛੇ।
ਇੱਧਰ ਕੋਈ ਆਇਆ ਪ੍ਰਸ਼ਾਸਨ ਅਧਿਕਾਰੀ ਬੰਦਾ ਆਇਆ?
ਪ੍ਰਸ਼ਾਸਨ ਨਹੀਂ ਆਇਆ।
ਕੋਈ ਨਹੀਂ ਆਇਆ ਜੀ?
ਕੋਈ ਨਹੀਂ ਆਇਆ।
ਤੇ ਇਹ ਜਿਹੜਾ ਮਾੜਾ ਮੋਟਾ ਸਿਸਟਮ ਜਿਹਾ ਲਗਾਇਆ ਹੈ ਫਿਰ?
ਇਹ ਭਾਜੀ ਆਪਣਾ ਹੀ ਪਹਿਲਾਂ ਹੀ ਬੰਬ- ਮੋਟਰਾਂ ਮਾਟਰਾਂ ਚਲਾਉਂਦੇ ਹਾਂ ਅਸੀਂ ਤੇ ਹੁਣ ਗੁਜ਼ਾਰਾ ਗੁਜ਼ੂਰਾ ਕਰ ਰਹੇ ਹਾਂ ਤੇ ਅੰਦਰ ਦੇ ਵੜਿਆ ਵੜਿਆ ਨਹੀਂ ਜਾਣਾ। ਜਿੱਦਾਂ ਭਾਜੀ ਇਹ ਇੱਧਰ ਆ ਆ ਨਾ ਪੁਸ਼ਨ, ਪਰਲਾ ਪੁਸ਼ਨ ਵੀ ਇਦਾਂ ਹੀ ਖੜਾ ਸੀ।
ਹਾਂਜੀ, ਹਾਂਜੀ।
ਇੱਕ ਪੁਸ਼ਨ ਉਹ ਡਿੱਗ ਪਿਆ, ਇੱਕ ਡਿੱਗ ਪਿਆ, ਇੱਕ ਡਿੱਗ ਪਿਆ।
ਬਹਿ ਗਿਆ ਸਾਰੇ। ਕਿੰਨੀ ਖੂਨ ਪਸੀਨੇ ਦੀ ਕਮਾਈ ਨਾਲ ਭਾਜੀ ਇੱਕ ਇੱਕ ਇੱਟ ਲੱਗਦੀ ਹੈ ਨਾ ਜੀ।
ਨੌ ਸਾਲ ਬ੍ਰਦਰ ਨੇ ਨੌ ਸਾਲ ਲਾ ਕੇ ਆਏ, ਨੌਂ ਸਾਲਾਂ ਬਾਅਦ ਆਏ ਤਾਂ ਆਪਾਂ ਵੀ ਇੱਥੇ ਵਾਹੀ ਵੂਈ ਕਰਦੇ ਸੀ ਤੇ ਦੋ ਹਜ਼ਾਰ ਚੌਦਾਂ ਸਟਾਰਟ ਕੀਤਾ, ਤੇਈ ਚ ਕੰਪਲੀਟ ਹੋਇਆ ਸੀ। ਬਸ ਹੁਣ ਤੇ ਪੇਂਟ ਪੂੰਟ ਹੀ ਰਹਿ ਗਿਆ, ਅੰਦਰੋਂ ਕੰਪਲੀਟ ਹੀ ਬਿਲਕੁਲ, ਰੇਤਾ ਚੜ ਗਈ ਜਿਹੜੀ।
ਆ ਕਿੰਨੇ ਚਾਅ ਨਾਲ ਬੰਦਾ ਬਣਾਉਂਦਾ ਵੀ ਮੈਂ ਇੱਕ ਇੱਕ ਇੱਟ ਬਣਾਈ ਆ ਵੀ ਇੱਥੇ ਚਲੋ ਵਿਆਹ ਕਰਾਂਗਾ, ਮੇਰੇ ਇੱਥੇ ਸਾਰਾ ਅਗਲਾ ਪਰਿਵਾਰ ਅ, ਮਿਹਨਤਾਂ ਕਰਕੇ ਬਣਾਇਆ ਹੈ। ਬਾਰ੍ਹਵੀਂ ਦੀਆਂ ਕਮਾਈਆਂ ਵੀ ਧੁੱਪਾਂ ਵਿੱਚ ਚੌਵੀ ਚੌਵੀ ਵਿੱਚੋਂ ਘੰਟੇ, ਅਠਾਰਾਂ ਅਠਾਰਾਂ ਘੰਟੇ ਬੱਚੇ ਜਾਗਦੇ ਆ, ਮਿਹਨਤਾਂ ਕਰਦੇ ਆ। ਕਿਸਾਨ ਜਿਹੜੇ ਮਿਹਨਤ ਕਰਦੇ ਦਿਨ ਰਾਤ, ਸਵੇਰੇ ਉੱਠ ਕੇ ਅੱਤ ਦੀ ਗਰਮੀ ਵਿੱਚ ਜਿਹੜਾ ਖੇਤਾਂ ਦੇ ਵਿੱਚ ਤਪਣਾ, ਆਪਣੇ ਆਪ ਨੂੰ ਤਪ ਕੇ ਸਾਡੇ ਵਾਸਤੇ ਅੰਨ ਉਗਾਉਂਦੇ ਨੇ। ਅੱਜ ਇਹਨਾਂ ਦੇ ਉੱਪਰ ਇਹ ਤਰਾਸਦੀ ਆਈ ਹੈ। ਆਪਾਂ ਸਾਰੇ ਰਲ ਮਿਲ ਕੇ ਜਿੱਦਾਂ ਦਾ ਵੀ ਪ੍ਰਯਾਸ ਕਰ ਸਕਦੇ, ਕਿਉਂਕਿ ਜਿੱਦਾਂ ਹੁਣ ਭਾਈ ਸਾਹਿਬ ਨੇ ਕਿਹਾ ਕਿ ਦੋ ਸਾਲ ਅ, ਇਸ ਜਗ੍ਹਾ ਤੇ ਜਿਹੜੀ ਖੇਤੀਬਾੜੀ ਨਹੀਂ ਹੋ ਸਕਦੀ, ਤਾਂ ਉਹ ਦੋ ਸਾਲਾਂ ਦੇ ਵਿੱਚ ਆਪਾਂ ਇਸ ਪਰਿਵਾਰਾਂ ਦੇ ਨਾਲ ਖੜੇ ਹੋਈਏ। ਜਿੱਦਾਂ ਇਹ ਅੱਜ ਸੰਤ ਸਮਾਜ ਤੁਹਾਡੇ ਨਾਲ ਬਾਬਾ ਜੀ ਵੀ ਚੱਲੇ ਹੋਏ ਨੇ, ਤਾਂ ਪੂਰੀ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਇਹਨਾਂ ਦੇ ਪਰਿਵਾਰਾਂ ਦੇ ਕੋਲ ਪਹੁੰਚੀਏ ਜੀ ਆਪਾਂ ਜੀ।
ਮਾਲਕ ਨੇ ਜੋ ਭਾਣਾ ਵਰਤਿਆ ਜੀ, ਦੇਖੋ ਕਿ ਕਈ ਘਰਾਂ ਦੇ ਘਰ ਤਬਾਹ ਹੋਏ ਕਈਆਂ ਦੇ, ਹਨਾ ਜੀ। ਕਿ ਆਪਾਂ ਇਹ ਕਹਿ ਸਕਦੇ ਹਾਂ ਚਲੋ ਵੀ ਮਾਲਕ ਦੀ ਕੋਈ ਰਜ਼ਾ। ਹਾਂਜੀ, ਕਿ ਚਲੋ ਬਾਕੀ ਅਸੀਂ ਇਹੀ ਚੀਜ਼ਾਂ ਕਵਾਂਗੇ ਕਿ ਦੇਖੋ ਜੀ, ਇਹ ਕਲਯੁੱਗ ਹੈ, ਕਲਯੁੱਗ ਹੈ। ਜੇ ਕਲਯੁੱਗ 'ਚੋਂ ਅਸੀਂ ਕਹਿ ਲਓ ਕਿ ਆਪਣਾ ਬੇੜਾ ਪਾਰ ਤਾਰਾ ਕਰਨਾ, ਇੱਕ ਸੇਵਾ ਤੇ ਇੱਕ ਸਿਮਰਨ, ਜੇ ਉਹ ਦੋ ਚੀਜ਼ਾਂ ਬੰਦੇ ਕੋਲ ਹੋਣ ਨਾ, ਕਦੇ ਬੰਦਾ ਉੱਦਾਂ ਦੁਨੀਆ ਬਹੁਤ ਮਾਰਨ ਫਿਰਦੀ, ਬੰਦਾ ਕਦੇ ਨਹੀਂ ਮਰਦਾ। ਬਾਕੀ ਮਹਾਰਾਜ ਸਾਹਿਬ ਮਿਹਰ ਕਰਨ ਜਲਦੀ। ਚਲੋ ਸ- ਸਰਕਾਰਾਂ ਨੂੰ ਵੀ ਚਾਹੀਦਾ, ਜਿੱਥੇ ਤੱਕ ਅਸੀਂ ਆ, ਅਸੀਂ ਵੀ ਪੂਰਾ ਤੁਹਾਡੇ ਨਾਲ ਸੇ- ਸਹਿਯੋਗ ਦੇਵਾਂਗੇ। ਸਾਡਾ ਨੰਬਰ ਲੈ ਲਓ ਤੇ ਅਸੀਂ ਕਾਰਡ ਤੁਹਾਨੂੰ ਆਪਣਾ ਦੇ ਦਿੰਦੇ ਹਾਂ ਜੀ। ਜਿੱਥੇ ਤੱਕ ਵੀ ਸਾਨੂੰ ਲੋੜ ਪਈ, ਸਾਡੀ ਲੋੜ ਪਈ, ਅਸੀਂ ਇਹਨਾਂ ਨੂੰ ਕਾਰਡ ਦੇ ਦੇਣ ਲੱਗੇ ਆਪਣਾ। ਇਹਦੇ ਤੇ ਸਾਰਾ ਕੁਝ ਮੈਂਸ਼ਨ ਹੈ ਕਿ ਬਾਕੀ ਸੰਗਤ ਦੇ ਸੇ- ਸੰਗਤ ਦੇ ਸਹਿਯੋਗ ਨਾਲ ਜੋ ਸੰਗਤ ਇਦਾਂ ਦੀ, ਦੇਖੋ ਲੋਕ ਬੜੇ ਬਾਹਰ ਆ ਕਿ ਜੇ ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਇਹਨਾਂ ਦੀ ਹੈਲਪ ਕਰਨ, ਸਿੱਧੇ ਹੀ ਆਣ ਕੇ ਇੱਥੇ, ਸਿੱਧੇ ਆਣ ਕੇ ਜੇ ਹੈਲਪ ਕਰਨ ਇਹਨਾਂ ਦੀ ਤੇ ਸਭ ਤੋਂ ਵਧੀਆ।
ਹਾਂਜੀ, ਠੀਕ ਹੈ ਜੀ।
ਬਾਕੀ ਮਹਾਰਾਜ ਸਾਹਿਬ ਮਿਹਰ ਕਰਨ ਕਿ ਬਾਕੀ ਜੋ ਅੱਗੇ ਦਾ ਵਿਊ ਜਿੱਦਾਂ ਵੀ ਸਾਰਾ ਕੁਝ ਸੰਗਤ ਨੂੰ ਦੱਸੀ ਜਾਂਦੇ ਆ ਜੀ।
ਤੇ ਭਾਜੀ ਜੇ ਆਣਾ ਹੋਵੇ ਕਿਸੇ ਨੇ ਇੱਥੇ ਆਣਾ ਹੋਵੇ, ਕਿੱਦਾਂ ਕਿੱਥੇ ਆ ਸਕਦੇ ਜੀ?
ਭਾਜੀ ਇਹ ਪਿੰਡ ਘੋਨੇਵਾਲ ਜੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੇ। ਅਤੇ ਭਾਜੀ ਮੇਰਾ ਨੰਬਰ ਵੀ ਲਾ ਲਓ ਅਠਾਨਵੇਂ ਸੱਤ ਪੈਂਹਠ ਇਕੱਤੀ ਨੌ ਸੌ ਨੜਿਨਵੇਂ ਜੀ ਵੀਰ ਜੀ ਮੇਰਾ ਨੰਬਰ ਅਠਾਨਵੇਂ ਸੱਤ ਪੈਂਹਠ ਇਕੱਤੀ ਨੌ ਸੌ ਨੜਿਨਵੇਂ ਮੇਰਾ ਨੰਬਰ ਜੇ ਭਾਜੀ।
ਹਾਂਜੀ, ਤੁਸੀਂ ਅ, ਦੇਖ ਸਕਦੇ ਹੋ ਕਿ ਇਹ ਸਾਰੇ ਕੋਠੀ ਹੈ, ਇੱਕ ਇੱਕ ਚੀਜ਼ ਬੜੀ ਰੀਝਾਂ ਦੇ ਨਾਲ, ਜਿੱਦਾਂ ਦੇਖੋ ਪੌੜੀਆਂ ਵਿੱਚ ਇੰਨਾ ਵਧੀਆ ਪੱਥਰ ਲਗਾ ਕੇ ਬਣਾਈ ਹੈ। ਵਾਹਿਗੁਰੂ। ਢਲਾਣ ਭਾਜੀ ਦੇਖੋ ਪੂਰੀ ਦੀ ਪੂਰੀ ਉਧਰ ਨੂੰ ਹੋ ਗਈ ਨਾ, ਜਿੱਦਾਂ ਕਿੰਨੇ ਪਿਆਰ ਦੇ ਨਾਲ ਜਿਹੜੇ ਬੈੱਡ ਵੀ ਬਣਾਏ ਸੀਗੇ। ਉਹ ਬਾਥਰੂਮ ਤੁਸੀਂ ਦੇਖੋ, ਹਰ ਚੀਜ਼ ਇੱਕ ਵਾਰੀ ਅ, ਤਸੱਲੀ ਦੇ ਨਾਲ ਜਿਹੜਾ ਇੱਕ ਸ਼ੌਂਕ ਹੁੰਦਾ ਕਿ ਮੈਂ ਵਾਹਿਗੁਰੂ, ਇਹ ਸਾਰੇ ਦਾ ਸਾਰਾ ਤੁਸੀਂ ਦੇਖੋ, ਬੜੀਆਂ ਰੀਝਾਂ ਤੇ ਅਰਮਾਨਾਂ ਦੇ ਨਾਲ ਬੰਦਾ ਆਪਣਾ ਘਰ ਬਣਾਉਂਦਾ ਹੈ। ਸਾਰੀ ਉਮਰ ਜਿਹੜੀ ਇਹਨਾਂ ਨੇ ਦੱਸਿਆ ਕਿ ਬਾਹਰ ਬੱਚੇ ਨੇ ਮਿਹਨਤ ਕੀਤੀ ਹੈ, ਉਸ ਮਿਹਨਤ ਤੋਂ ਬਾਅਦ ਜਿਹੜਾ ਸਾਰਾ ਘਰ ਬਣਾਇਆ ਸੀਗਾ, ਇੱਕ ਇੱਕ ਚੀਜ਼ ਜਿਹੜੀ ਇੱਥੇ ਲਗਾਈ ਸੀ। ਆ ਪੀਵੀਸੀ ਵਾਲ ਹੈ, ਇਹ ਸਾਰਾ ਵੇਸਟ ਹੋ ਗਿਆ ਜੀ, ਕਿਉਂਕਿ ਹੁਣ ਇਹ ਘਰ ਕਿਸੇ ਵੀ ਵਕਤ ਇਸ ਸਾਈਡ ਤੋਂ ਡਿੱਗ ਸਕਦਾ ਹੈ। ਇਹ ਤਾਂ ਕੁਝ ਵੀ ਬਚਾਇਆ ਤਾਂ ਜਾਣਾ ਨਹੀਂ ਭਾਜੀ।
ਨਹੀਂ ਭਾਜੀ, ਜਿੰਨਾ ਇੱਧਰ ਰੂਮ ਸੀ ਨਾ, ਕਿਚਨ ਰੂਮ, ਜਿੰਨੇ ਰੂਮ ਇੱਧਰ ਸੀ, ਕਿਚਨ ਆ, ਦੋ ਰੂਮ ਆ, ਬਾਥਰੂਮ ਉੱਧਰ ਵੀ ਸੇਮ ਹੀ ਭਾਜੀ।
ਹਾਂਜੀ ਹਾਂਜੀ, ਬਾਕੀ ਸੇਮ ਪੁੱਛਿਆ ਕਿ ਤੁਹਾਡੇ ਵਾਸਤੇ ਹੋਣਾ ਕਿ ਭਾਜੀ ਵਾਸਤੇ ਹੋਣਾ ਨਾ।
ਹਾਂ ਭਾਜੀ, ਇੱਕ ਇੱਕ ਡਿੱਗ ਪਿਆ ਭਾਜੀ ਪੂਰਾ। ਉਹ ਕੋਈ ਏਸੀ ਪਾੜ ਗਏ, ਅੰਦਰ ਹੀ ਪਾੜ ਗਏ, ਏਸੀ ਵੀ ਅੰਦਰ ਹੀ ਰਹਿ ਗਏ, ਬੈੱਡ ਵੀ ਅੰਦਰ ਹੀ ਰਹਿ ਗਏ ਜੀ।
ਇੰਜੀਨੀਅਰ ਕੁਝ ਕਹਿੰਦੇ, ਕੁਝ ਬਚਾ ਸਕਦੇ ਨੇ ਉਹ?
ਨਹੀਂ ਭਾਜੀ, ਇਹ ਸਾਰਾ ਤੇੜਾਂ ਪੈ ਗਈਆਂ, ਤੁਹਾਡੇ ਸਾਹਮਣੇ ਪਾੜ ਗਈ ਹੈ ਕੋਠੀ।
ਆਪਾਂ ਥੋੜਾ ਜਿਹਾ ਅ, ਅੱਗੇ ਤਾਂ ਨਹੀਂ ਜਾ ਸਕਦੇ, ਪਰ ਤੁਹਾਨੂੰ ਥੋੜਾ ਇੱਥੋਂ ਦੂਰੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਏਸੀ ਦੇਖੋ ਲੱਗਾ ਲਗਾਇਆ ਹੀ ਪੂਰਾ ਤਿੜ ਗਿਆ, ਪੂਰਾ ਲੈਂਟਰ ਜਿਹੜੇ ਉਹ ਥੱਲੇ ਬੈਠ ਚੁੱਕੇ ਨੇ। ਬਹੁਤ ਵੱਡੀ ਜਿਹੜੀਆਂ ਤਰੇੜਾਂ ਉਹ ਸਾਰੇ ਕਮਰਿਆਂ ਦੇ ਵਿੱਚ ਇਸ ਤਰ੍ਹਾਂ ਆ ਚੁੱਕੀਆਂ ਹੋਈਆਂ ਨੇ।
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤੱਕ ਜਿਹੜਾ ਰੇਤਾ ਦਾ ਪਾਣੀ ਦਾ ਸਾਰਾ ਅੰਦਰ ਆ ਗਿਆ। ਇਹ ਸਾਰੀ ਰੇਤਾ ਜਿਹੜੀ ਹੈ ਉੱਥੋਂ ਬਾਹਰੋਂ ਚੱਲ ਕੇ ਅੰਦਰ ਆਈ ਹੈ। ਉਹ ਉੱਪਰ ਤੱਕ ਪਾਣੀ ਜਿਹੜਾ ਭਰ ਗਿਆ ਸੀਗਾ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਉੱਥੇ ਤੱਕ ਪਾਣੀ, ਮਤਲਬ ਕਿ ਬਾਰਾਂ ਫੁੱਟ ਤੋਂ ਵੀ ਵੱਧ ਜਿਹੜਾ ਪਾਣੀ ਹੈ। ਆ ਸਾਰੀ ਰੇਤਾ ਜਿਹੜੀ ਘਰ ਦੇ ਅੰਦਰ ਜਿਹੜੀ ਮਿੱਟੀ ਮਿੱਟੀ ਭਰ ਗਿਆ ਸਾਰਾ। ਦੇਖ ਸਕਦੇ ਆ ਕਿ ਜਿੱਥੇ ਤੂੜੀ ਦੀ ਵੀ ਇੱਥੇ ਬਹੁਤ ਜ਼ਿਆਦਾ ਜ਼ਰੂਰਤ ਸੀਗੀ, ਤਾਂ ਲਗਾਤਾਰ ਤੂੜੀ ਦੀ ਸੇਵਾ ਵੀ ਕਰਦੇ ਹੋਏ। ਹਾਂਜੀ
ਨਹੀਂ ਨਹੀਂ, ਬਾਬਾ ਜੀ ਕਰਨਗੇ, ਬਾਬਾ ਜੀ ਕਰਨਗੇ।
ਹਾਂਜੀ, ਸਤਿ ਸ਼੍ਰੀ ਇਹ ਨਾਗੋੜ ਤੋਂ ਜੀ।
ਹਾਂਜੀ, ਤੂੜੀ ਸੇਵਾ ਕਿੱਥੋਂ ਹੈ ਜੀ? ਅੱਛਾ ਜੀ, ਤੇ ਕਿੰਨੇ ਦਿਨ ਬਾਬਾ ਜੀ ਇੱਦਾਂ ਸੇਵਾ ਕਰਦੇ ਪਏ ਹੋ?
ਹਾਂਜੀ ਹਾਂਜੀ। ਇਹ ਬਾਬਾ ਜੀ ਅੱਗੇ ਵੀ ਇੱਕ ਫੇਰਾ ਲਿਆਂਦਾ, ਹੁਣ ਫੇਰ ਲਿਆਂਦਾ, ਫੇਰ ਲੋੜ ਪਊ ਫੇਰ ਆਵਾਂਗੇ ਜੀ। ਹਾਂਜੀ।
ਹਾਂਜੀ,
ਮਤਲਬ ਹੁਣ ਜਿੱਦਾਂ ਬੀਜ ਵਗੈਰਾ ਦੀ ਲੋੜ ਹੈ ਕਣਕ ਦੇ, ਉਹ ਵੀ ਪਹੁੰਚਦੇ ਕਰਾਂਗੇ ਅਸੀਂ ਜਿੰਨੇ ਜੋਗੇ ਹੈਗੇ ਆ।
ਕਿਹੜੀ ਤੁਹਾਡੀ ਕਿਹੜੀ ਸੰਸਥਾ ਹੈਗੀ ਹੈ?
ਰਾਸ਼ਨ ਤੇ ਟਰਾਲੀ ਵੀ ਆਂਡੀ।
ਕੀ ਸਭਾ ਹੈਗੀ ਤੁਹਾਡਾ ਪਿੰਡ ਕਿਹੜਾ?
ਨਹੀਂ, ਸਾਡਾ ਇੰਨੋਕੋਟ ਖੁਰਦ, ਇੰਨੋਕੋਟ ਕਲਾਂ, ਬਾਬਾ ਪਾਲਾ ਸਿੰਘ ਦੀ ਫੌਜ ਹੈ।
ਠੀਕ ਹੈ,
ਹਾਂ,
ਬਾਬੇ ਪਾਲਾ ਜੀ ਦੀ ਗਊ ਵਾਲੀ ਫੌਜ।
ਬਾਬਾ ਪਾਲਾ ਜੀ ਦੀ।
ਗਊਆਂ ਵਾਲੀ ਫੌਜ।
ਹਾਂਜੀ ਹਾਂਜੀ।
ਲਓ ਜੀ, ਬਹੁਤ ਵਧੀਆ ਉਪਰਾਲਾ ਕੀਤਾ ਜੀ, ਸਾਰੇ ਸੇਵਾਦਾਰਾਂ ਨੂੰ ਸਲੂਟ ਹੈ। ਇੱਦਾਂ ਦੀ ਸੇਵਾ ਅਸੀਂ ਸਾਰੇ ਰਲ ਮਿਲ ਕੇ ਕਰੀਏ, ਕਿਉਂਕਿ ਇਹ ਅੰਨਦਾਤਾ ਨੇ, ਇਹ ਸਾਨੂੰ ਰੋਟੀ ਬਣਾ ਕੇ ਇਹਨਾਂ ਦੇ ਹੁੰਦੀ ਹੈ ਤਾਂ ਅਸੀਂ ਖਾਂਦੇ ਹਾਂ, ਤੇ ਅੱਜ ਜੇ ਇਹਨਾਂ ਨੂੰ ਮੁਸੀਬਤ ਪਈ ਹੈ ਤਾਂ ਸਾਰੇ ਇਸੇ ਤਰ੍ਹਾਂ ਰਲ ਮਿਲ ਕੇ ਅੱਗੇ ਆਈਏ।
ਬੋਲੇ ਸੋ ਨਿਹਾਲ।
ਬਹੁਤ ਸਤਨਾਮ ਸ਼੍ਰੀ ਵਾਹਿਗੁਰੂ ਦੇ ਜੈਕਾਰਿਆਂ ਦੇ ਨਾਲ ਪੂਰਾ ਜਿਹੜਾ ਜਿੱਥੇ ਲੋਕਾਂ ਨੂੰ ਦੁੱਖ ਦਾ ਅਹਿਸਾਸ ਹੈਗਾ ਕਿ ਸਾਡਾ ਦੁੱਖ ਸੀਗਾ, ਇੱਦਾਂ ਜਦੋਂ ਸੇਵਾ ਕਰਨ ਸਾਰੇ ਆਉਂਦੇ ਨੇ ਤਾਂ ਦੁੱਖ ਘਟਦਾ। ਤਾਂ ਇਹਨਾਂ ਸਾਰਿਆਂ ਨੂੰ ਸਲੂਟ ਹੈ ਯਾਰ, ਬਹੁਤ ਵਧੀਆ ਸੇਵਾ ਨਿਰੰਤਰ। ਇੰਨੀ ਅੱਤ ਦੀ ਗਰਮੀ ਹੈ, ਅੱਤ ਦੀ ਗਰਮੀ ਵਿੱਚ ਸੇਵਾ ਕਰਨੀ ਬਹੁਤ ਔਖੀ ਹੈ, ਬਹੁਤ ਔਖੀ ਹੈ। ਫਿਰ ਵੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਭਾਜੀ। ਲਓ ਜੀ, ਇੱਕ ਹੋਰ ਬੜੀ ਖੁਸ਼ੀ ਹੋਈ ਹੈ, ਮੈਂ ਚੰਡੀਗੜ੍ਹ ਦੀ ਗੱਡੀ ਦੇਖੀ ਹੈ ਤਾਂ ਬੜਾ ਦਿਲ ਖੁਸ਼ ਹੋਇਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰਾ ਜੀ।
ਹਾਂਜੀ ਸਰ, ਕਿੱਦਾਂ ਕੀ ਕਿੱਦਾਂ ਵੇਖਦੇ ਹੋ ਹਾਲਾਤ ਇਸ ਏਰੀਆ ਦੇ ਜੀ?
ਇਹ ਹਾਲਾਤ ਜੇ ਬੜੇ ਕ੍ਰਿਟੀਕਲ ਹੈ ਜੀ।
ਜੀ
ਅਜੇ ਦੀ ਜਿਹੜਾ ਪਾਣੀ ਆ ਅ, ਬਹੁਤ ਥਾਵਾਂ ਤੇ ਦੋ ਦੋ ਫੁੱਟ, ਤਿੰਨ ਤਿੰਨ ਫੁੱਟ ਖੜਾ ਆ ਔਰ ਫਸਲ ਜਿਹੜੀ ਆ ਉਹ ਤਾਂ ਸੌ ਪਰਸੈਂਟ ਹੀ ਕਹਿ ਲਓ ਅ, ਪੂਰੀ ਤਰ੍ਹਾਂ ਡੈਮੇਜ ਹੋ ਗਈ ਆ, ਨਸ਼ਟ ਹੋ ਗਈ ਆ।
ਜੀ ਜੀ ਜੀ।
ਖੈਰ, ਇੱਕ ਤਸੱਲੀ ਵਾਲੀ, ਖੁਸ਼ੀ ਵਾਲੀ ਗੱਲ ਇਹ ਆ ਵੀ ਪੰਜਾਬੀਆਂ ਨੇ, ਬਲਕਿ ਬਹੁਤ ਸਾਰਿਆਂ ਨੇ, ਹਰੇਕ ਨੇ ਅ, ਜਿਹੜੀ ਆ ਹੜ੍ਹ ਪੀੜਤਾਂ ਦੀ, ਲੋੜਵੰਦਾਂ ਦੀ ਬਾਂਹ ਫੜੀ ਆ, ਉਹਨਾਂ ਦੇ ਨਾਲ ਖੜ੍ਹੇ ਆ, ਉਹਨਾਂ ਦਾ ਦੁੱਖ ਵੰਡਾਇਆ, ਉਹਨਾਂ ਦਾ ਸਹਿਯੋਗ ਕੀਤਾ। ਅ, ਹਰ ਤਰ੍ਹਾਂ ਦੇ ਨਾਲ ਜਿਹੜਾ ਆ ਉਹਨਾਂ ਪੂਰੀ ਦਲੇਰੀ ਦੇ ਨਾਲ ਅ, ਪੰਜਾਬੀਆਂ ਨੇ ਤੇ ਬਾਕੀਆਂ ਨੇ ਸਾਥ ਦਿੱਤਾ ਹੈ ਜੀ।
ਤੇ ਸਰ, ਤੁਸੀਂ ਕਿਸ ਤਰ੍ਹਾਂ ਕਿੱਦਾਂ ਸੇਵਾ ਕਰ ਰਹੇ ਹੋ ਨਾਲ ਇਹਨਾਂ ਦੀ?
ਐ ਅਸੀਂ ਜੀ ਅ, ਜਿਹੜੀਆਂ ਲੋੜ ਦੀਆਂ ਚੀਜ਼ਾਂ ਕਾਫੀ ਸਾਰੀਆਂ ਲਿਆਂਦੀਆਂ ਹੈਗੀਆਂ।
ਜੀ,
ਇੱਕ ਸਾਡੇ ਕੋਲ ਤੇਲ ਆ, ਖੁਦ ਅਸੀਂ ਤਿਆਰ ਕੀਤਾ, ਜਿਹੜਾ ਅਲਰਜੀ ਤੋਂ ਆ ਜੀ, ਉਹ ਬਲਕ ਦੇ ਵਿੱਚ ਅਸੀਂ ਲੋਕਾਂ ਦੇ ਲਈ ਲੈ ਕੇ ਆਏ ਹਾਂ।
ਵਾਹ ਜੀ ਵਾਹ। ਕੀ ਫੋਨ ਨੰਬਰ ਸਰ ਕਿ ਤੁਹਾਡਾ ਕੀ ਹੈ ਜੀ?
ਅ, ਮੇਰਾ ਜੀ ਹੈਗਾ ਅਠਾਨਵੇਂ ਇੱਕ ਉਣਾਹਠ ਉੱਨੀ ਜ਼ੀਰੋ ਨੜਿਨਵੇਂ ਜੀ।
ਜੀ, ਕਿਉਂਕਿ ਬਾਕੀ ਲੋਕਾਂ ਨੂੰ ਇੱਥੇ ਹੁਣ ਪਾਣੀ ਤੋਂ ਇਨਫੈਕਸ਼ਨ ਹੋਣੀ ਹੈ, ਸਕਿਨ ਐਲਰਜੀ ਹੋਣੀ ਹੈ, ਤਾਂ ਤੁਸੀਂ ਸਰ ਡਾਕਟਰ ਵੀ ਇੱਕ ਵੈਦ ਦੇ ਨਾਲ ਰੱਖਿਆ।
ਜੀ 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 ਜੀ। ਇਹ ਹਾਂਜੀ, ਸਾਡੇ ਨਾਲ ਸਾਡੀ ਟੀਮ ਹੈ ਜੀ, ਅ, ਗੁਰੂ ਕਾ ਲੰਗਰ ਟੀਮ, ਅ, ਜਿਹੜੀ ਥੋੜ੍ਹਾ ਬਹੁਤਾ ਛੋਟੇ ਮੋਟੇ ਕਾਰਜ ਕਰਦੀ ਰਹਿੰਦੀ ਆ ਅਤੇ ਟੀਮ ਦੇ ਨਾਲ ਸਾਡੇ ਸਾਡੀ ਟੀਮ ਦੇ ਵਿੱਚ ਜਿਹੜੇ ਆ ਤਿੰਨ ਡਾਕਟਰ ਆ ਜੀ ਆਪਣੇ।
ਜੀ, ਕਿਆ ਬਾਤ ਹੈ, ਬੜਾ ਅੱਛਾ ਲੱਗਿਆ ਸਰ ਤੁਹਾਨੂੰ, thank you ਜੀ।
Thank you ਵੀਰੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਹੜ੍ਹਾਂ ਦੀ ਮਾਰ ਵੱਜੀ ਹੈ, ਉੱਥੇ ਆਪਾਂ ਬੜੀ ਖੁਸ਼ੀ ਹੋਈ, ਆਪਾਂ ਲੰਘ ਰਹੇ ਸੀਗੇ ਕਿ ਪਿੰਡਾਂ ਦੇ ਪਿੰਡਾਂ ਵਾਸਤੇ ਜਿਹੜਾ ਲੰਗਰ ਦੀ ਸੇਵਾ ਚੱਲ ਰਹੀ ਹੈ। ਭਾਜੀ, ਥੋੜਾ ਜਿਹਾ ਲੰਗਰ ਬਾਰੇ ਦੱਸ ਦਿਓ ਜੀ।
ਲੰਗਰ, ਮੇਰਾ ਨਾਮ ਗੁਰਮੁਖ ਸਿੰਘ ਫੌਜੀ, ਮੇਰਾ ਪਿੰਡ ਘੋਨੇ ਵਾਲਾ ਤੇ ਮੈਂ ਵੀ ਕਾਫੀ ਦੇਖਿਆ ਕਿ ਵੀ ਬ- ਬਾਹਰੋਂ ਸੰਗਤ ਇੰਨੇ ਲੱਖਾਂ ਰੁਪਏ ਖਰਚ ਕਰਕੇ ਮਤਲਬ ਸਮਾਨ ਲੈ ਕੇ ਪਿੰਡ ਵਾਸਤੇ ਜੇ ਰਾਹਤ ਗ- ਵਾਸਤੇ, ਤੇ ਉਹ ਕਈ ਬ੍ਰੈਡ ਖਾਂਦੇ ਵਿਚਾਰੇ ਵਿਚਾਰੇ ਖਾਂਦੇ ਬ੍ਰੈਡ ਪਕੌ ਖਾਂਦੇ ਫਿਰਦੇ, ਰਸ ਖਾਂਦੇ ਫਿਰਦੇ ਆ।
ਜੀ। ਜੀ।
ਤੇ ਮੈਂ ਉਹਨਾਂ ਦੇਖ ਕੇ ਆਪਣਾ ਆਪਣੇ ਵਾਸਤੇ ਮੈਂ ਆਪਣੇ ਪਿੰਡ ਦੇ ਵਾਸਤੇ ਲੰਗਰ ਲਾਇਆ ਕਿ ਜੇ ਬਾਹਰੋਂ ਸੰਗਤ ਆ ਰਹੀ ਹੈ, ਪਿੰਡ ਘੋਨੇ ਵਾਲਾ ਸਮਾਨ ਲੈ ਕੇ ਆ ਰਹੀ ਆ, ਉਹਨਾਂ ਵਾਸਤੇ ਮਤਲਬ ਕਿ ਲੰਗਰ ਲੱਗ ਜੇ।
ਕੀ ਨਾਮ ਸਰ ਤੁਹਾਡਾ ਜੀ?
ਮੇਰਾ ਗੁਰਮੁਖ ਸਿੰਘ।
ਸਰਦਾਰ ਗੁਰਮੁਖ ਸਿੰਘ ਜੀ ਨੂੰ ਸਲੂਟ ਹੈ ਜੀ। ਆਰ ਐਸ ਚੌਵੀ ਚੈਨਲ ਦੀ ਪੂਰੀ ਟੀਮ ਇਹਨਾਂ ਸਲੂਟ ਕਰਦੀ ਹੈ। ਜਜ਼ਬਾ ਬੜਾ ਅੱਛਾ ਹੈ ਕਿ ਦੇਖੋ ਜਿਹੜੇ ਲੰਗਰ ਲੈ ਕੇ ਆ ਰਹੇ ਨੇ ਉਹਨਾਂ ਵਾਸਤੇ, ਕਿਉਂਕਿ ਇੱਥੇ ਹੋਟਲ ਤਾਂ ਹੈ ਨਹੀਂਗੇ।
ਨਹੀਂ ਕੁਛ।
ਹੋਟਲ ਹੈ ਨਹੀਂਗੇ, ਇਹਨਾਂ ਸਾਰਿਆਂ ਵਾਸਤੇ ਦੇਖੋ ਅ, ਲੰਗਰ ਦੀ ਵਿਵਸਥਾ ਕੀਤੀ ਹੋਈ ਹੈ। ਬੜਾ ਅੱਛਾ ਲੰਗਰ। ਅੱਜ ਕਿਸ ਚੀਜ਼ ਦਾ ਲੰਗਰ ਬਣਾਇਆ ਸੀ ਜੀ?
ਅੱਜ ਆਪਣਾ ਆਲੂ ਪਨੀਰ, ਆਲੂ ਮਟਰ ਤੇ ਦਹੀਂ, ਆਪਣਾ ਸਬਜ਼ੀ, ਦਾਲ ਸਬਜ਼ੀ ਹੈ।
ਕੀ ਬਾਤ। ਵਾਹ ਜੀ ਵਾਹ, ਬੜਾ ਨਿਰੰਤਰ ਇਸੇ ਤਰ੍ਹਾਂ ਜਾਰੀ ਹੈ ਲੰਗਰ। ਤਾਂ ਤੁਸੀਂ ਦੇਖ ਸਕਦੇ ਹੋ ਪੁੱਛੇ ਵੱਡੇ ਵੱਡੇ ਭਰ ਕੇ ਟ- ਟੱਬ ਭਰ ਕੇ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਤਾਂ ਬੜਾ ਅੱਛਾ ਪ੍ਰਯਾਸ ਹੈ, ਸਾਡੇ ਫੈਮਲੀਆਂ ਹੈਗੀਆਂ ਸਾਰੀਆਂ, ਬਹੁਤ ਵਧੀਆ ਪ੍ਰਯਾਸ ਜਿਹੜਾ ਕੀਤਾ ਜੀ ਇਹਨਾਂ ਨੇ। ਹਾਂਜੀ।
ਹਾਂਜੀ ਹਾਂਜੀ, ਮੈਂ ਜੋ ਦੱਸਤਾ ਜੀ, ਜੋ ਦੱਸਿਆ, ਮੈਂ ਤਾਂ ਉਧਰ ਤੁਹਾਡੇ ਪਾਸੇ ਹੋਈ ਹਾਂ ਜੀ।
ਹਾਂਜੀ ਮਾਤਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਅਸੀਂ ਤੇ ਮਹਾਰਾਜ ਗਾੜੀ ਸ਼ੁਕਰ ਕਰਨੇ ਆ, ਸੇਵਾ ਸੰਗਤ ਦੀ ਕਰਨੇ ਆ, ਗਰੀਬ ਨਵਾਜ, ਤੇ ਅਸੀਂ ਚਾਹੁੰਦੇ ਆ ਵੀ ਕਿਸੇ ਦਾ ਵੀ ਭਲਾ ਤੇ ਕਿਸੇ ਦੇ ਪੈਰਾਂ ਪਿੱਛੇ ਆਪਣਾ ਵੀ ਭਲਾ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਦੇਖ ਸਕਦੇ ਇੱਥੇ ਪੰਗਤਾਂ ਬਣਾਈਆਂ ਹੋਈਆਂ ਨੇ ਵੀ ਇੱਥੇ ਬਿਠਾ ਕੇ ਸਾਰਿਆਂ ਨੂੰ ਸਵੇਰੇ ਲੰਗਰ, ਜਿਹੜਾ ਮਰਜ਼ੀ ਜਦੋਂ ਮਰਜ਼ੀ ਆਵੇ ਇੱਥੇ। ਹਾਂਜੀ।
ਸ਼ਾਮ ਛੇ ਵਜੇ ਤੱਕ।
ਸ਼ਾਮੀ ਛੇ ਵਜੇ ਤੱਕ।
ਹਾਂ, ਇੱਥੇ ਲੰਗਰ ਛਕਣਗੇ ਸਾਰੀ ਸੰਗਤ।
ਜਿਹੜਾ ਮਰਜ਼ੀ ਆ ਜਾਵੇ।
ਹਾਂਜੀ।
ਕੀ ਬਾਤ ਹੈ ਜੀ। ਲਓ ਜੀ, ਸਾਰੇ ਇਹ ਸਾਰਾ ਪਰਿਵਾਰ ਵੀ ਹੈ ਸਾਰੇ। ਦੇਖੋ ਬੱਚਿਆਂ ਨੂੰ ਕਿੰਨਾ ਸ਼ੌਂਕ ਹੈ ਸੇਵਾ ਕਰਨ ਦਾ। ਇਹ ਸਾਰੇ ਪਰਿਵਾਰ ਹੈ ਜਿਹੜਾ ਸੇਵਾ ਕਰਦੇ ਨੇ, ਗੁਰਸਿੱਖ ਪਰਿਵਾਰ ਹੈ। ਬੜਾ ਅੱਛਾ ਲੱਗਾ, ਆਪਾਂ ਲੰਘ ਰਹੇ ਸੀ ਕੋਲੋਂ ਤਾਂ ਮੇਰਾ ਦਿਲ ਕੀਤਾ ਕਿ ਤੁਹਾਨੂੰ ਸਾਰਿਆਂ ਨੂੰ ਦਿਖਾਇਆ ਜਾਵੇ। ਬੜਾ ਵਧੀਆ ਪ੍ਰਯਾਸ ਕੀਤਾ ਹੋਇਆ ਜੀ ਸਾਰਿਆਂ ਨੇ ਇੱਥੇ ਜੀ। ਮਿਲਦੇ ਹਾਂ ਅਗਲੀ ਲਾਈਵ ਅਪਡੇਟ ਦੇ ਨਾਲ।
ਹੌਸਲੇ ਨਾਲ ਚੀਜ਼ ਆ, ਗੇਰੇ ਨਾਲ ਲੱਭ ਹਰ ਇੱਕ ਚੀਜ਼ ਮਿਲਦੀ ਹੈ।
ਕਿੰਨੇ ਦਾ ਦੇ ਦੇ ਯਾਰ, ਦੇ ਇੱਕ ਦਾ ਦੇ।
ਬਾਬਾ ਰਾਤ ਦੇ ਰਾਤ ਨਾਲ ਬਾਬੇ ਸਾਰੇ ਇਹਨਾਂ ਆਪਣਾ ਬਹੁਤ ਕੁਛ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਜੋਤ ਪ੍ਰਕਾਸ਼ ਪ੍ਰਚਾਰਕ ਜਥਾ ਭਾਈ ਜਸ਼ਨਪ੍ਰੀਤ ਸਿੰਘ ਭੱਟ ਨੂਰੇ ਵਾਲੇ, ਉਹਨਾਂ ਦੇ ਨਾਲ ਪਿੰਡ ਪਿੰਡ ਜਾ ਕੇ ਜਿੱਥੇ ਦਿੱਕਤ ਪਰੇਸ਼ਾਨੀ ਲੋਕਾਂ ਨੂੰ ਹੜ੍ਹਾਂ 'ਚ ਪਰੇਸ਼ਾਨੀ ਆਈ ਹੈ, ਲੋਕਾਂ ਦੇ ਘਰ ਟੁੱਟੇ ਨੇ, ਅੱਜ ਬਾਬਾ ਜੀ ਦੇ ਨਾਲ ਜਾ ਜਾ ਕੇ ਸਾਰਾ ਦੇਖਿਆ। ਪਿੰਡਾਂ ਵਿੱਚ ਜਿੱਥੇ ਬਹੁਤ ਜ਼ਿਆਦਾ ਪਾਣੀ ਆਇਆ ਸੀਗਾ, ਲੋਕਾਂ ਦੇ ਘਰਾਂ 'ਚ ਖਾਣ ਨੂੰ ਵੀ ਨਹੀਂ ਸੀ। ਤੁਸੀਂ ਸਾਈਡਾਂ ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਫਸਲਾਂ ਤਬਾਹ ਹੋਈਆਂ ਨੇ। ਇਹ ਬਾਬਾ ਜੀ ਨੇ ਸਾਰੇ ਪਿੰਡਾਂ ਵਿੱਚ ਜਾ ਜਾ ਕੇ ਜਾਇਜ਼ਾ ਲਿਆ, ਦੌਰਾ ਕੀਤਾ ਸਾਰਾ, ਤਾਂ ਸਾਰਿਆਂ ਨੂੰ ਸੁੱਕੀ ਰਸਦ, ਕੋਲਡ ਡਰਿੰਕਸ ਸਾਰਾ ਕੁਝ ਦਿੱਤਾ। ਤਾਂ ਲੋਕ ਤੁਸੀਂ ਦੇਖੋ ਇਸ ਤਰ੍ਹਾਂ ਪਿੰਡਾਂ ਦੇ ਮੋੜਾਂ ਤੇ ਖੜੇ ਹੋਏ ਨੇ ਵੀ ਸਾਨੂੰ ਕੁਛ ਨਾ ਕੁਛ ਦਿੱਤਾ ਜਾਵੇ। ਬਾਬਾ ਜੀ ਇੱਦਾਂ ਪਿੰਡ ਪਿੰਡ ਜਾ ਕੇ ਦੇਖਦੇ ਵੀ ਪਏ ਨੇ ਨਾਲ, ਜਿੱਥੇ ਵੀ ਜ਼ਰੂਰਤ ਹੁੰਦੀ ਹੈ ਸਾਰਾ ਪਿੰਡ ਇਸੇ ਤਰ੍ਹਾਂ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਵੜ ਗਿਆ ਹੋਇਆ ਤਾਂ ਇਸੇ ਤਰ੍ਹਾਂ ਲੋਕ ਆਪਣੇ ਪਿੰਡਾਂ ਦੇ ਬਾਹਰ ਖੜੇ ਹੋਏ ਨੇ।
ਐਦਾਂ ਐਦਾਂ ਫਿਰ ਅਸੀਂ ਅਸੀਂ ਗੱਡੀ ਤੋੜ ਲੈਣੀ ਆ।
ਤੁਸੀਂ ਦੇਖੋ ਸਾਰੀਆਂ ਫਸਲਾਂ ਜਿਹੜੀਆਂ ਸਾਰੀਆਂ ਤਬਾਹ ਹੋਈਆਂ ਸੀਗੀਆਂ, ਆ ਸਾਰੀ ਦੀ ਸਾਰੀਆਂ ਫਸਲਾਂ ਜਿਹੜੀਆਂ ਤਬਾਹ ਹੋ ਗਈਆਂ ਹੋਈਆਂ ਨੇ। ਇਹ ਸਾਰੀ ਫਸਲਾਂ ਕਰਕੇ ਜਿਹੜਾ
ਏਦਾਂ ਰਸ਼ ਹੋਣਾ, ਪਤਾ ਨਹੀਂ ਕੌਣ ਲੈ ਗਿਆ ਕੌਣ ਨਹੀਂ ਲੈ ਗਿਆ।
ਬਾਬਾ ਜੀ।
ਆ ਜਾ ਚੱਲੀਏ, ਆ ਜਾ ਆ ਸੁੱਖ ਲੈ ਲਈ ਆ, ਸੁੱਖ ਲੈ ਲਈ ਆਪਾਂ ਆ ਵੰਡ ਆ ਨਿਆਣਾ ਵੰਡ ਦੇ, ਬਾਕੀ ਦਿੱਤੇ ਵੀ ਹੈ, ਵੇਖ ਲਈ ਜੇ ਕੋਈ।
ਲੈ ਲਾ ਲਪਾਉਣ ਡਿਆ।
ਬਾਬਾ ਇਹ ਲਫਾਫਾ ਦੋ, ਖਾਲੀ ਆ।
ਸਾਰਿਆਂ ਨੂੰ।